ਸਾਰੇ ਭਾਈਚਾਰਿਆਂ ਦੇ ਸਤਿਕਾਰਯੋਗ ਵੀਰੋ, ਹੱਥ ਜੁੜੇ ਨੇ, ਹੁਸ਼ਿਆਰ ਹੋ ਜਾਓ, ਖਬਰਦਾਰ ਹੋ ਜਾਓ। ਆ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਨੂੰ ਹੁਣ ਗੰਦੀਆਂ ਤੇ ਕੋਝੀਆਂ ਸਿਆਸਤਾਂ ਵੱਲੋਂ ਹਿੰਦੂ ਤੇ ਸਿੱਖ ਦੀ ਨਫ਼ਰਤ ਦਾ ਮੁੱਦਾ ਬਣਾਉਣ ਦੀ ਕੋਝੀ ਸਿਆਸਤ ਸ਼ੁਰੂ ਹੋ ਚੁੱਕੀ ਹੈ। ਆ ਮੈਂ ਤੁਹਾਨੂੰ ਅੱਗੇ ਸਬੂਤ ਦਿਖਾਉਣਾ, ਵੀਡੀਓ ਦਿਖਾਉਣਾ। ਮੇਰੀ ਬੇਨਤੀ ਹੈ, ਆਪਾਂ ਥੋੜਾ ਜਿਹਾ ਅਕਲ ਤੋਂ ਕੰਮ ਲਈਏ, ਥੋੜਾ ਜਿਹਾ ਬੁੱਧੀ ਤੋਂ ਕੰਮ ਲਈਏ, ਥੋੜਾ ਜਿਹਾ ਦੂਰ ਅੰਦੇਸ਼ੀ ਤੋਂ, ਬਹੁਪੱਖੀ ਸੋਚ ਤੋਂ, ਚਾਰੇ ਪੱਖ ਸੋਚਣ ਤੋਂ ਕੰਮ ਲਈਏ, ਕਿਉਂਕਿ ਆਪਣੇ ਨਾਲ ਉੱਨੀ ਸੌ ਸੰਤਾਲੀ ਵੇਲੇ ਕੋਝੀ ਸਿਆਸਤ ਨਫ਼ਰਤ ਦੇ ਬੀਜ ਬੀਜ ਕੇ ਸਾਨੂੰ ਵੰਡ ਕੇ, ਪਾੜ ਕੇ ਤੇ ਆਪ ਬੁੱਲੇ ਲੁੱਟਦੀ ਰਹੀ। ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਫਿਰ ਨਫ਼ਰਤ ਦੀਆਂ ਸਿਆਸਤਾਂ ਨੇ ਬਹੁਤ ਕੁਝ ਗਲਤ ਕਰਾਇਆ ਤੇ ਹੁਣ ਫਿਰ ਆ ਸਬੂਤ ਸਾਹਮਣੇ ਆ ਰਹੇ ਨੇ। ਨਫ਼ਰਤ ਦੀ ਸਿਆਸਤਾਂ ਜਿਹੜੀਆਂ ਨੇ, ਉਹ ਇਸ ਮਸਲੇ ਨੂੰ ਹਿੰਦੂ ਸਿੱਖ ਦਾ ਮੁੱਦਾ ਬਣਾਉਣ ਦੀ, ਇਹਨੂੰ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਨ ਲੱਗ ਪਈਆਂ ਨੇ। ਆਪਣੇ ਦੇਸ਼ 'ਚ ਪਹਿਲਾਂ ਵੀ ਧਰਮਾਂ ਦੇ ਨਾਂ ਦੇ ਉੱਪਰ, ਫਿਰਕਿਆਂ ਦੇ ਨਾਂ ਦੇ ਉੱਪਰ ਲੋਕਾਂ ਦੇ ਵਿੱਚ ਨਫ਼ਰਤ ਦਾ ਜ਼ਹਿਰ ਭਰਿਆ ਜਾਂਦਾ ਰਿਹਾ ਹੈ, ਨਫ਼ਰਤ ਦਾ ਜ਼ਹਿਰ ਬੀਜਿਆ ਜਾਂਦਾ ਰਿਹਾ ਹੈ, ਨਫ਼ਰਤ ਦੀ ਖੇਤੀ ਕੁਝ ਸਿਆਸਤਾਂ ਕਰਦੀਆਂ ਰਹੀਆਂ ਨੇ ਤੇ ਆ ਹੁਣ ਫਿਰ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਤੇ ਉਹੀ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ।